ਸੋ ਮੇਰਾ ਨਾਮ ਅਨੂਪ ਹੈ ਔਰ ਮੇਰਾ ਉਹ ਹਸਬੈਂਡ ਹੀ ਹੈ, ਮੇਰੇ ਨਾਲ ਰਹਿ ਰਹੇ। ਐਕਚੁਅਲੀ ਮੇਰਾ ਡਾਈਵੋਰਸ ਹੋ ਚੁੱਕਿਆ, ਬਟ ਫਿਰ ਵੀ ਉਹ ਮੇਰੇ ਨਾਲ ਰਹਿੰਦਾ ਸੀ, ਬੇਟੇ ਨੂੰ ਮਿਲਣਾ।
ਹੂੰ।
ਤੇ ਉਹਨਾਂ ਦਾ ਨਾਮ ਸਾਹਿਲ ਸ਼ਰਮਾ, ਹਸਬੈਂਡ ਦਾ ਨਾਮ ਸਾਹਿਲ ਸ਼ਰਮਾ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਉਹ ਪਠਾਨਕੋਟ ਦੇ ਆ।
ਕੱਲ ਕੀ ਘਟਨਾ ਹੋਈ ਸੀਗੀ ਜਿਹੜੀ ਵੀਡੀਓ 'ਚ ਜਿਸ ਤਰੀਕੇ ਨਾਲ ਜਿਹੜਾ ਇੱਕ ਤੋਂ ਬਾਅਦ ਇੱਕ ਤੁਹਾਡੇ ਤੇ ਜਿਹੜੇ ਵਾਰ ਕੀਤੇ ਜਾ ਰਹੇ ਨੇ, ਕੀ ਕਾਰਨ ਕੀ ਰਿਹਾ ਸੀਗਾ?
ਉਹਦੀ ਹਸਬੈਂਡ ਦੀ ਕਾਲ ਆਈ ਸੀ ਕਿ ਮੇਰੇ ਬੇਟੇ ਨੂੰ ਕਰੀਬ ਇੱਕ ਡੇਢ ਵਜੇ, ਡੇਢ ਦੋ ਵਜੇ ਨਾਲ ਕਿ ਮੈਂ ਤੁਹਾਨੂੰ ਮਿਲਣਾ ਹੈ, ਦੋ ਮਿੰਟ ਬਾਹਰ ਆਇਓ।
ਹੂੰ। ਹੂੰ।
ਠੀਕ ਹੈ, ਬੇਟੇ ਨੂੰ ਕਿਹਾ ਕਿ ਬਾਹਰ ਆਈ, ਮੈਨੂੰ ਆਪਣੀ ਸ਼ਕਲ ਦਿਖਾ ਜਾ।
ਹੂੰ।
ਬੇਟੇ ਨੇ ਮਨਾ ਕਰਤਾ ਕਿ ਨਹੀਂ, ਅਸੀਂ ਨਹੀਂ ਆਣਾ। ਫਿਰ ਦੁਬਾਰਾ ਕਾਲ ਆਈ ਕਿ ਨਹੀਂ ਪਲੀਜ਼, ਮੈਂ ਵੇਟ ਕਰਦਾ ਪਿਆ, ਮੈਨੂੰ ਦੋ ਮਿੰਟ ਆਪਣੀ ਸ਼ਕਲ ਦਿਖਾ ਜਾ ਕੇ। ਫਿਰ ਅਸੀਂ ਮਨਾ ਕਰਤਾ। ਫਿਰ ਅਸੀਂ ਥੋੜੀ ਦੇਰ ਬਾਅਦ ਹੀ, ਪੰਦਰਾਂ ਵੀਹ ਮਿੰਟ ਬਾਅਦ, ਮੈਂ ਆਪਣੇ ਜਿਮ ਦੇ ਲਈ ਜਾਣਾ ਹੁੰਦਾ, ਮੈਂ ਉੱਥੇ ਨਿਕਲੀ ਹਾਂ ਤੇ ਮੈਂ ਆਪਣੇ ਬੇਟੇ ਨੂੰ ਰਿਲੇਟਿਵਸ ਦੇ ਕੋਲ ਛੱਡਿਆ ਔਰ ਮੈਂ ਜਿਮ ਵਾਸਤੇ ਚਲੇ ਗਈ। ਮੈਨੂੰ ਨਹੀਂ ਸੀ ਪਤਾ ਮੈਨੂੰ ਪਿੱਛੇ ਫੋਲੋ ਕਰ ਰਿਹਾ। ਇਹ ਮੇਰੇ ਕੋਲ ਆਇਆ ਔਰ ਮੈਨੂੰ ਇਹੀ ਕਹਿਣ ਲੱਗਾ ਕਿ ਗੱਡੀ 'ਚ ਬੈਠ। ਮੈਨੂੰ ਕਿਹਾ, ਮੈਂ ਕਿਹਾ ਨਹੀਂ, ਮੈਂ ਗੱਡੀ 'ਚ ਨਹੀਂ ਬੈਠਣਾ ਹੈਗਾ ਤੇਰੇ ਨਾਲ, ਕਿ ਮੈਂ ਸੇਫ ਨਹੀਂ ਆ ਤੇਰੇ ਨਾਲ, ਮੈਂ ਗੱਡੀ 'ਚ ਨਹੀਂ ਬੈਠਣਾ, ਮੈਨੂੰ ਡਰ ਲੱਗਦਾ। ਇਹਨੇ ਮੈਨੂੰ ਜ਼ਬਰਦਸਤੀ ਗੱਡੀ 'ਚ ਬੈਠ। ਮੈਂ ਕਿਹਾ ਨਹੀਂ, ਮੈਂ ਨਹੀਂ ਬੈਠਣਾ। ਫਿਰ ਇਹਨੇ ਇਹਨੇ ਕੀ ਕੀਤਾ, ਮੇਰੀ ਮਾਰ ਕੁਟਾਈ ਸ਼ੁਰੂ ਕਰਤੀ ਹੈ ਉੱਥੇ, ਠੀਕ ਹੈ।
ਹੂੰ।
ਔਰ ਫਿਰ ਇਹਨਾਂ ਨੇ ਮੈਨੂੰ ਮਾਰਿਆ, ਬਹੁਤ ਬੁਰੀ ਤਰ੍ਹਾਂ ਮਾਰਿਆ, ਪੈਰਾਂ ਦੇ ਨਾਲ ਸ਼ੂਜ਼ ਸ਼ੂਜ਼ ਆਪਣੇ ਮੇਰੇ ਪੇਟ ਤੇ ਮਾਰੇ ਹੈ ਨਾ ਇਹਨੇ, ਲੈਗਸ ਵਗੈਰਾ ਕਾਫੀ ਮਾਰੇ ਪੈਰ ਇਹਨੇ। ਫਿਰ ਉਸ ਤੋਂ ਬਾਅਦ ਹੈ ਮਤਲਬ ਇੱਕ ਬੰਦਾ ਪਰਸਨ ਵਿੱਚ ਆਇਆ, ਉਹਨੇ ਮੈਨੂੰ ਬਚਾਇਆ।
ਹੂੰ।
ਫਿਰ ਇਹ ਜਾ ਕੇ ਉੱਥੋਂ ਫਿਰ ਇਹ ਗੱਡੀ 'ਚ ਗਿਆ, ਫਿਰ ਇਹਨੇ ਨਾਈਫ ਲੈਣ ਦੀ, ਫਿਰ ਇਹਨੇ ਮੇਰੇ ਤੇ ਨਾਈਫ ਦੇ ਨਾਲ ਨਾ ਮੇਰੇ ਰਿਸਟ ਤੇ, ਮੇਰੇ ਪੇਟ ਤੇ, ਰਾਈਟ ਸਾਈਡ ਤੇ, ਮੇਰੇ ਇੱਥੇ ਪਿੱਛੇ ਇੰਜਰੀ ਹੈ, ਇੱਥੇ ਮੇਰੇ ਨੇ ਵਾਰ ਕੀਤਾ ਸਾਰੇ। ਔਰ ਬਸ ਇਹੀ ਕਹਿ ਰਿਹਾ ਸੀਗਾ ਕਿ ਇਸ ਵਾਰੀ ਤੂੰ ਬਚ ਗਈ ਹੈ, ਨੈਕਸਟ ਟਾਈਮ ਨਹੀਂ ਤੂੰ ਬਚਦੀ।
ਸੋ ਕੀ ਤੁਹਾਡੇ ਵੱਲੋਂ ਇਸ ਵਕਤ ਜਿਹੜੀ ਕੀ ਮੰਗ ਜਿਹੜੀ ਪੁਲਿਸ ਪ੍ਰਸ਼ਾਸਨ ਤੋਂ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਹੋਈ ਹੈ, ਔਰ ਕੀ ਮੰਗ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਇਹੀ ਰਿਕੁਐਸਟ ਕਰਦੀ ਹਾਂ ਐਸਐਸਪੀ ਸਰ ਨੂੰ ਕਿ ਤੁਸੀਂ ਮੈਨੂੰ ਇਨਸਾਫ ਦਿਲਵਾਓਗੇ ਔਰ ਪਲੀਜ਼ ਮੇਰੀ ਹੈਲਪ ਕਰੋ, ਕਿਉਂਕਿ ਮੈਨੂੰ ਨਹੀਂ ਲੱਗਦਾ ਨੈਕਸਟ ਟਾਈਮ ਹੈ ਮੈਨੂੰ ਕਰੇਗਾ, ਕਿਉਂਕਿ ਉਹ ਡਰਦਾ ਹੀ ਨਹੀਂ ਹੈ। ਉਹਨੇ ਸ਼ਰੇਆਮ ਉੱਥੇ ਕਹਿ ਰਿਹਾ ਸੀ ਕਿ ਮੈਂ ਮੈਨੂੰ ਕਿਸੇ ਦਾ ਡਰ ਨਹੀਂ, ਮੈਨੂੰ ਪੁਲਿਸ ਦਾ ਵੀ ਡਰ ਨਹੀਂ ਆ, ਤੂੰ ਜਿਹਨੂੰ ਬੁਲਾਣਾ ਬੁਲਾ ਲਾ, ਮੈਨੂੰ ਪੁਲਿਸ ਦਾ ਡਰ ਨਹੀਂ ਹੈ, ਮੈਂ ਤੈਨੂੰ ਮਾਰ ਕੇ ਜਾਣਾ।
ਹੂੰ।
ਉਹ ਇਹੀ ਕਹਿ ਰਿਹਾ ਸੀ। ਤੇ ਮੈਂ ਸਰ ਨੂੰ, ਐਸਐਸਪੀ ਸਰ ਨੂੰ ਰਿਕੁਐਸਟ ਕਰਾਂਗੀ, ਸਰ ਪਲੀਜ਼ ਮੈਨੂੰ ਇਨਸਾਫ ਦਿਲਵਾਓ, ਮੇਰੀ ਹੈਲਪ ਕਰੋ। ਮੈਂ ਐਕਚੁਅਲੀ ਗਵਰਨਮੈਂਟ EMPLOYE ਹਾਂ, ਠੀਕ ਹੈ। ਮੇਰਾ ਮੇਰਾ ਸੈਂਟਰ ਇੱਥੋਂ ਗੁਰਦਾਸਪੁਰ ਤੋਂ ਮੇਰੇ ਘਰ ਤੋਂ ਚੌਦਾਂ ਕਿਲੋਮੀਟਰ ਹੈ, ਠੀਕ ਹੈ। ਔਰ ਜਿਵੇਂ ਇਹਨੇ ਦਿਨ ਦਿਹਾੜੇ ਪਬਲਿਕ ਪਲੇਸ 'ਚ ਇਹ ਸਭ ਕੁਝ ਕਰਤਾ, ਤੇ ਜਿਹੜੇ ਰਸਤੇ ਮੈਂ ਜਾਂਦੀ ਹਾਂ ਉਹ ਬਿਲਕੁਲ ਸੁਨਸਾਨ ਰਸਤਾ ਹੈ, ਇਹ ਉੱਥੇ ਆ ਕੇ ਕੁਝ ਵੀ ਕਰ ਸਕਦਾ, ਕੁਝ ਵੀ, ਹੈ ਨਾ। ਮਤਲਬ ਜੋ ਆ ਕੱਲ ਸੋਚ ਕੇ ਆਇਆ ਸੀ ਕਿ ਜਾਨੋਂ ਮਾਰਨ ਦਾ, ਇਹ ਮਾਰ ਸਕਦਾ। ਬਾਕੀ ਇਹਦੀ ਫੈਮਿਲੀ ਹੈ, ਇਹਦੇ ਫਾਦਰ ਹੈ, ਐਸਐਚਓ ਹੈ, ਮੌਜੂਦਾ ਐਸਐਚਓ ਪ੍ਰਮੋਦ ਕੁਮਾਰ ਹੈ, ਤੇ ਉਹਨਾਂ ਦੀ ਸ਼ੈ ਵੀ ਇਹਨੂੰ, ਠੀਕ ਹੈ, ਕਿਉਂਕਿ ਇਹ ਇਹੀ ਕਹਿੰਦਾ ਕਿ ਮੇਰਾ ਤੂੰ ਕੁਝ ਨਹੀਂ ਵਿਗਾੜ ਸਕਦੀ, ਮੇਰੇ ਪੇਰੈਂਟਸ ਬੈਠੇ, ਮੇਰੇ ਘਰ ਦੇ ਬੈਠੇ ਆ, ਉਹ ਮੈਨੂੰ ਸੇਵ ਕਰਨਗੇ, ਮੇਰਾ ਤੂੰ ਕੁਝ ਨਹੀਂ ਕਰ ਸਕਦੀ।
ਕੀ ਮੰਗ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਇਹ ਰਿਕੁਐਸਟ ਕਰਦੀ ਹਾਂ ਕਿ ਇਨ ਫਿਊਚਰ ਮਤਲਬ ਮੈਨੂੰ ਇਸ ਬੰਦੇ ਤੋਂ ਖਤਰਾ ਹੈ ਤੇ ਪਲੀਜ਼ ਮੈਨੂੰ ਇਨਸਾਫ ਦਿੱਤਾ ਜਾਏ, ਉੱਤੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਏ, ਕਿਉਂਕਿ ਉਹ ਮੈਨੂੰ ਜਾਨੋਂ ਮਾਰਨ ਵਾਸਤੇ ਹੀ ਆਇਆ ਸੀਗਾ। ਉਹ ਦਿਖ ਰਿਹਾ, ਕਲੀਅਰਲੀ ਦਿਖ ਰਿਹਾ ਵੀਡੀਓਜ਼ 'ਚ, ਕਲੀਅਰਲੀ ਦਿਖਦਾ ਪਿਆ ਕਿ ਉਹ ਮੈਨੂੰ ਮਾਰਨ ਵਾਸਤੇ, ਉਹ ਕਹਿ ਕੇ ਮੈਨੂੰ ਗਿਆ ਕਿ ਨੈਕਸਟ ਟਾਈਮ ਤੂੰ ਨਹੀਂ ਬਚੇਂਗੀ। ਬਾਕੀ ਘਰ 'ਚ ਮੈਂ ਔਰ ਮੇਰੇ ਬੇਟੇ ਆ, ਅਸੀਂ ਦੋਨੋਂ ਹੀ ਆ, ਤੇ ਮੈਨੂੰ ਇਹ ਵੀ ਡਰ ਹੈ ਕਿ ਉਹਨੂੰ ਮੈਂ ਜਿਵੇਂ ਸਕੂਲ ਸਕੂਟੀ ਤੇ ਛੱਡਣ ਜਾਂਦੀ ਆ, ਲੈਣ ਜਾਂਦੀ ਆ, ਕੱਲ੍ਹ ਨੂੰ ਉਹਨੂੰ ਵੀ ਹਾਰਮ ਕਰ ਸਕਦਾ ਹੈ ਔਰ ਕਰੇਗਾ ਉਹ ਇਨ ਫਿਊਚਰ ਜ਼ਰੂਰ ਕਰੇਗਾ, ਕਿਉਂਕਿ ਉਹ ਸ਼ਰੇਆਮ ਜਿਵੇਂ ਪਬਲਿਕ ਪਲੇਸ 'ਚ ਇੰਨਾ ਕੁਝ ਕਰਕੇ ਗਿਆ ਤੇ ਮੈਨੂੰ ਨਹੀਂ ਲੱਗਦਾ ਉਹਨੂੰ ਕੋਈ ਡਰ ਹੈਗਾ। ਤੇ ਇਹਦੇ 'ਚ ਹੁਣ ਐਸਐਸਪੀ ਸਰ ਹੀ ਮੇਰੀ ਹੈਲਪ ਕਰ ਸਕਦੇ ਆ, ਉਹਨੂੰ ਇੱਕ ਵਾਰੀ ਜਰਾ ਦੱਸਣ ਕਿ ਪੁਲਿਸ ਬੈਠੀ ਆ ਔਰ ਨਹੀਂ ਕੋਈ ਵੀ ਐਵੇਂ ਨਹੀਂ ਕੋਈ ਕਿਸੇ ਲੇਡੀਜ਼ ਦੇ ਨਾਲ ਐਵੇਂ ਬਦਤਮੀਜ਼ੀ ਨਹੀਂ ਕਰ ਸਕਦਾ।